ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਸਾਰੇ ਠੀਕ ਹੋਵੋਗੇ, ਸਾਰੇ ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਜਿਹੜਾ ਅੱਜ ਦਾ ਵਲੌਗ ਹੈ, ਤੁਹਾਨੂੰ ਮੈਂ ਦੱਸਿਆ ਸੀ ਪਿਛਲੇ ਵਲੌਗ ਵਿੱਚ ਜਿਹੜੀ ਆਪਣੀ ਫਰਸ਼ ਆ ਥੋੜ੍ਹੀ ਖਰਾਬ ਹੋ ਗਈ, ਵਿੱਚ ਪਾਣੀ ਜਿਹੜਾ ਸਿਮ ਕੇ ਤੋਂ ਬਾਹਰ ਹੁੰਦਾ ਸੀਗਾ, ਤੇ ਆਪਾਂ ਜਿਹੜੀ ਫਰਸ਼ ਹੈਗੀ ਆ ਬਣਾਉਣ ਲੱਗੇ ਆ। ਅੱਜ ਮੁੰਡੇ ਸੱਦੇ ਆ ਮਿਸਤਰੀ, ਆਪਣੇ ਗੁਆਂਢੀ ਆ, ਵੈਸੇ ਤਾਂ ਮਿਸਤਰੀ ਦਾ ਕੰਮ ਕਰਦੇ, ਉਹਨਾਂ ਸੱਦ ਲਿਆ ਆਪਾਂ ਤੇ ਉਹ ਆ ਗਿਆ ਤੇ ਬਣਾਉਣ ਲੱਗੇ ਆ। ਤੇ ਮੈਂ ਚਲੋ ਆਪਾਂ ਦੋਸਤਾਂ ਨੂੰ ਦਿਖਾ ਜਿਹੜੀ ਫਰਸ਼ ਆ ਉਹ ਟੁੱਟ ਗਈ ਸੀਗੀ, ਤਾਂ ਕਰਕੇ ਥੋੜ੍ਹਾ ਜਿਹਾ ਬਿਜੀ ਸੀ, ਵਲੌਗ ਛੇਤੀ ਨਹੀਂ ਆਇਆ, ਤੇ ਤਾਂ ਹੀ ਕਰਕੇ ਹੁਣ ਆਪਾਂ ਜਿਹੜਾ ਵਲੌਗ ਆ ਬਣਾਉਣ ਲੱਗੇ ਆ। ਤੁਹਾਨੂੰ ਫਰਸ਼ ਵੀ ਦਿਖਾਉਂਦੇ ਆ, ਤੁਹਾਨੂੰ ਬਣਦੀ ਵੀ ਦਿਖਾਉਂਦੇ ਆ ਤੇ ਕਿਸ ਤਰ੍ਹਾਂ ਬਣਦੀ ਆ, ਤੇ ਵੰਸ਼ਦੀਪ ਵੀ ਆਪਣਾ ਕੰਮ ਕਰੀ ਜਾਂਦਾ ਉੱਥੇ ਨਾਲ ਨਾਲ। ਤੇ ਆਪਾਂ ਚਲੋ ਆਜੋ ਤੁਹਾਨੂੰ ਦਿਖਾਉਂਦੇ ਆ ਆਪਣੀ ਫਰਸ਼ ਬਣਦੀ। ਅੱਜ ਦਾ ਵਲੌਗ ਤੁਸੀਂ ਜ਼ਰੂਰ ਪਸੰਦ ਕਰੋ, ਉਮੀਦ ਕਰਦੇ ਆ ਜੀ।
ਕੀ ਹੋਇਆ ਪਿਆ ਹੋਣਾ ਹੁਣ?
ਉਹ ਕਹਿੰਦੇ ਬੈਲ ਸਰਜੂ ਆ, ਲੋੜ ਨਹੀਂ।
ਸੀਮੈਂਟ ਲਾ ਦਿੰਦੇ ਆ। ਉਰੇ ਆ ਪਤਾ ਤੂੰ ਆ ਆ ਬਹੁਤ ਰਹੇ ਮਿੱਟੀ ਸਾਫ ਆ ਰਿਹਾ ਤੂੰ ਮੈਂ ਖੜਾ ਰਹਿਣਾ ਆ ਵਕਰ ਪਈ
ਵਧੀਆ ਬਈ, ਮੈਨੂੰ ਕੰਮ ਮਿਲ ਗਈ।
ਨਾ ਨਾ, ਤੇਰੇ ਕੱਪੜੇ ਖਰਾਬ ਹੋਣੇ, ਨਾੜੀ ਮਜ਼ਾਕ ਕਰਨ ਰਹਿਣ ਦੇ, ਹਟ ਜਾ ਹਟ ਜਾ, ਰਹਿਣ ਦੇ। ਨਾ ਕੱਪੜੇ ਖਰਾਬ ਹੋਣੇ ਤੇਰੇ। ਫਰਸ਼ ਵੀ ਫਿਰ ਤੂੰ ਹੀ ਪਾ ਰਹੀ, ਫਰਸ਼ ਪਾ ਦੇਂਗਾ? ਬਾਈ ਨੂੰ ਕਹਿ ਰਹਿਣ ਦੇ, ਫਿਰ ਤੂੰ ਫਰਸ਼ ਪਾ ਰਹੀ ਸੀਮੈਂਟ ਲਾ ਕੇ।
ਕਿਹੜੇ ਆ ਕਰਾਂਦਾ
ਇੱਥੇ ਆ ਜਾਂਦਾ ਸੀਮੈਂਟ ਲਾ ਲਿਆ ਵੀ ਆਪਾਂ।
ਅਸੀਂ ਇੱਕ
ਹਟਦਾ ਨਹੀਂ ਕੰਮ ਕਰਨਾ ਵੰਸ਼ਦੀਪ ਸਿੰਘ ਕਹਿੰਦੇ ਬਹੁਤ ਕੰਮ ਕਰਦਾ ਇਹ ਮੁੰਡਾ ਕਹਿੰਦੇ।
ਆਈ।
ਵੜ ਕੇ ਅੱਖ 'ਚ ਪੈ ਗਿਆ ਤੇ ਵੇਖ ਲੈ ਕੀ ਬਣੂਗਾ, ਰੜਕ ਪੜਨ ਨਹੀਂ ਹਟਣੀ ਤੇਰੇ ਬਾਅਦ 'ਚ।
ਤੇ ਹੁਣ
ਇੱਥੇ ਹੋਣੀ
ਪੈ ਗਿਆ ਉਹਦੀ ਅੱਖ।
ਪੈ ਹੀ ਜਾਣਾ ਅੱਖ 'ਚ ਪੈ ਜਾਣਾ, ਹਟਣਾ ਨਹੀਂ ਇਹਨਾਂ ਚਿਰ।
ਉਹ ਹਟਣਾ ਨਹੀਂ ਹੈ।
ਉਹ ਦੇ ਮੈਨੂੰ ਚਸ਼ਮਾ।
ਇੱਥੇ ਸੀਮੈਂਟ ਲਾ ਕੇ ਤੇ ਕਰਦੇ ਆਂ ਕੰਮ ਸ਼ੁਰੂ। ਪੈਪ ਪੂਪ ਟੁੱਟ ਗਏ ਆਪਣੇ, ਪਹਿਲਾਂ ਬਾਹਰਲੇ ਪਾਸੇ ਪੈਪ ਸੀ, ਇੱਥੇ ਹੁਣ ਖਰਾਬ ਹੋ ਚੁੱਕਿਆ। ਚਲੋ ਨਵਾਂ ਬਣਾਉਂਦੇ ਆਪਾਂ। ਮਿਸਤਰੀ ਵੀਰ ਆਉਣ ਵਾਲਾ ਤੇ ਆਪਣੀ ਜਿਹੜੀ ਫਰਸ਼ ਹੈਗੀ ਉਹ ਬਣਾਉਣ ਸ਼ੁਰੂ ਕਰ ਦਿੰਦੇ ਆਪਾਂ। ਤੇ ਜਦੋਂ ਸ਼ੁਰੂ ਕਰਦੇ ਤੁਹਾਨੂੰ ਸ਼ੁਰੂ ਵੀ ਦਿਖਾਉਂਦੇ ਆ। ਤੇ ਆਪਾਂ ਪਹਿਲਾਂ ਜਿਹੜੀ ਫਰਸ਼ ਸੀਗੀ ਉਹ ਸੀਮੈਂਟ ਦਾ ਹੀ ਘੋਲੂਆ ਪਾਇਆ ਸੀ ਉੱਥੇ, ਤੇ ਉਹ ਥੋੜ੍ਹੀ ਖਰਾਬ ਹੋ ਗਈ। ਖਰਾਬ ਹੋਣ ਦੇ ਕਾਰਨ ਆਪਾਂ ਨੂੰ ਦੁਬਾਰਾ ਬਣਾਉਣੀ ਪਈ। ਜਿਹੜੀ ਪੱਟਤੀ ਸੀ ਆਪਾਂ ਦੋ ਦਿਨ ਪਹਿਲਾਂ, ਤੇ ਮਿਸਤਰੀ ਨਹੀਂ ਮਿਲਿਆ ਕੋਈ ਵੀ ਆਪਾਂ ਨੂੰ, ਉਹਦੇ ਕਰਕੇ ਆਪਾਂ ਬਣਾ ਨਹੀਂ ਸਕੇਗੇ। ਤੇ ਹੁਣ ਮਿਸਤਰੀ ਲੱਭਿਆ ਆਪਾਂ ਨੂੰ ਤੇ ਹੁਣ ਅੱਜ ਬਣਾਉਣ ਲੱਗੇ ਆ, ਕਿਉਂਕਿ ਉੱਧਰਲੇ ਪਾਸੇ ਆਪਣਾ ਬਾਥਰੂਮ, ਉੱਧਰ ਲੰਘਣਾ ਬੜਾ ਔਖਾ ਸੀਗਾ। ਤੇ ਹੁਣ ਮਿਸਤਰੀ ਵੀਰ ਆ ਗਿਆ ਤੇ ਬਣਾਉਂਦੇ ਆ। ਤੇ ਸੀਮੈਂਟ ਆਪਾਂ ਲਿਆਂਦਾ, ਤੁਹਾਨੂੰ ਦਿਖਾਈ ਦਿੱਤਾ। ਤੇ ਜਿਹੜੀ ਫਰਸ਼ ਆਪਾਂ ਘੈਂਟ ਜੀ ਬਣਾ ਕੇ ਤੇ ਤੁਹਾਨੂੰ ਦਿਖਾਉਂਦੇ ਆ। ਤੇ ਆਜੋ ਵੇਖਦੇ ਹਾਂ ਮਿਸਤਰੀ ਵੀਰ ਕਿੱਦਾਂ ਬਣਾਉਂਦਾ ਜੀ। ਬਣੇ ਰਹੋ ਮੇਰੇ ਨਾਲ। Thank you.
ਉਹਦੇ ਹਾਰਟ ਨੂੰ ਐਲਬੋ ਉਲਬੋ ਲੱਗਾ ਸੀ ਉਹ ਸਲੋ ਨਾਲ, ਉਹ ਜੁੜਨਾ ਨਹੀਂ ਸੀਗਾ ਜੀ ਉਹ। ਚਲੋ ਸਾਰਾ ਪਟਣਾ ਪੈਣਾ ਸੀ ਜੀ। ਕੋਈ ਬੀਬੀ ਨੇ ਇੱਥੋਂ ਕੱਢ ਕੇ ਪੈਪ ਲਾ ਆਉਂਦੇ ਆਪਾਂ। ਕੋਈ ਹੈਗਾ ਜੀ ਟੋਟਾ ਕੋਈ ਢਾਈ ਤਿੰਨ ਇੰਚ ਕੋਈ?
ਕਿੱਡਾ ਚਾਹੀਦਾ? ਇੱਟਾਂ ਵੀ ਲੈ ਆਂਦੀਆਂ ਦੋਸਤੋ ਆਪਾਂ ਆਪਣੇ ਬਾਹਰਲੀ ਹਵੇਲੀ ਚੱਕ ਕੇ।
ਹੋਵੇ ਦਸ ਗਿਆਰਾਂ ਇੰਚ ਦਾ ਹੋਵੇ, ਅੱਧਾ ਕੁ ਉੱਧਰ ਨਿਕਲ ਜੇ, ਥੋੜਾ ਉੱਧਰ ਨਿਕਲ ਜੇ। ਰੇਤਾ ਕਿੱਥੇ ਆਪਣੇ?
ਰੇਤਾ ਵਾਲੀ ਬੋਰੀ ਹੋਣੀ, ਮੈਂ ਰੇਤਾ ਵੀ ਸੰਭਾਲ ਕੇ ਰੱਖਿਆ, ਆਪਣੇ ਕੋਲ ਪਈ ਸੀ ਪਹਿਲਾਂ ਕਾਫੀ ਟਾਈਮ, ਹੁਣ ਕੰਮ ਆਜੂ। ਬੋਰੀ ਖਰਾਬ ਹੋਈ ਪਈ, ਮੈਂ ਕਿਹਾ ਧਿਆਨ ਨਾਲ ਖਿੱਚ, ਧਿਆਨ ਨਾਲ, ਉਹ ਵਿੱਚ ਮੈਨੂੰ ਨਿਕਲੀ ਜਾਂਦੀ ਹੈ। ਆ ਦੇਖੀ ਖਿੱਚ ਕੇ ਮਾੜਾ ਫੜ ਫੜ ਕੇ ਖਿੱਚ ਮਾਰ ਕੇ ਆਹ ਉੱਤੋਂ ਪਾਸੇ ਵਾਲੇ ਸਮਾਨ ਜਿਹਾ। ਰੇਤਾ ਵੀ ਘਰੇ ਪਈ, ਸੀਮੈਂਟ ਆਪਾਂ ਲੈ ਆਂਦਾ ਤੇ ਮਿਕਸ ਕਰਕੇ ਬਣਾਉਂਦੇ ਆਪਾਂ ਸੀਮੈਂਟ।
ਨਹੀਂ ਤੇ ਸੀਮੈਂਟ ਦੇ ਰੋਡ ਹੋਣਗੇ।
ਹਾਂਜੀ,
ਪਾਪਾ ਵੀ ਖੜਾ ਦੋ ਮੈਨੂੰ।
ਕੀ ਖੇਡਣਾ?
ਕਰੈਕਟ।
ਕ੍ਰਿਕਟ ਖੇਡਣੀ ਆ?
ਯਾ ਬ్రో।
ਤੇ ਬਾਈਆਂ ਨੇ ਕਹਿਣਾ ਅਸੀਂ ਤੁਹਾਡੇ ਘਰੇ ਕੰਮ ਕਰਨਾ ਹੈ, ਤੁਸੀਂ ਕ੍ਰਿਕਟ ਖੇਡੀ ਜਾਂਦੇ ਆ।
ਆ ਜਦੋਂ ਨਾਲ ਕੰਮ ਹੋਊਗਾ ਉਦੋਂ ਤੱਕ ਕੰਮ ਬੁਲਾ ਦਿਓ
ਕੰਮ ਹੁਣ ਕਰਾ ਦਈਏ, ਫਰਸ਼ ਬਣਾ ਕੇ ਫਿਰ ਆਪਾਂ ਖੇਡਦੇ ਹਾਂ, ਠੀਕ ਆ?
ਪਲੀਜ਼।
ਚਲੋ ਖੇਡਣ, ਦੋ ਮਿੰਟ ਰੁਕ ਜਾ ਬਸ। ਇਹਨੂੰ ਖੇਡਣ ਲੱਗੀ ਗਾਇਜ਼, ਕਹਿੰਦਾ ਕੰਮ ਕਰਾਉਣ ਰਹਿਣ ਦਿਓ, ਤੁਸੀਂ ਮੇਰੇ ਨਾਲ ਖੇਡੋ। ਓਕੇ।
ਬੈ ਕਰ ਇੱਕ ਜਿਵੇਂ ਆ।
ਹਨੇਰਾ ਹੋ ਚੁੱਕਿਆ ਜੀ, ਆਪਾਂ ਨੂੰ ਫਰਸ਼ ਬਣਾਉਂਦਾ ਬਣਾਉਂਦਾ। ਫਰਸ਼ ਥੋੜੀ ਛੋਟੀ ਹੈ ਪਰ ਹਨੇਰਾ ਹੋ ਚੁੱਕਿਆ ਏ। ਕਹਿੰਦੇ ਮੁੰਡਿਆਂ ਨੇ ਲੈ ਲਿਆ ਕੰਮ, ਬਸ ਹੁਣ ਤਾਂ ਖਿੱਚਤਾ। ਲਓ ਜੀ, ਲਗਭਗ ਲਗਭਗ ਕੰਮ ਮੁਕੰਮਲ ਹੋਣ ਦੇ ਨੇੜੇ ਹੀ ਆ। ਤੁਹਾਨੂੰ ਦਿਖਾਉਂਦੇ ਆ ਐਂਡ we, ਬਣੇ ਰਹੋ ਸਾਡੇ ਨਾਲ। ਇੱਟਾਂ ਚਿਣੀਆਂ ਗਈਆਂ, ਲੇਟ ਕਾਫੀ ਹੋ ਗਿਆ ਕੰਮ, ਪਰ ਹਨੇਰਾ ਹੋ ਗਿਆ ਕਿਉਂਕਿ ਕੰਮ ਬਹੁਤ ਬਰੀਕੀ ਵਾਲਾ ਸੀਗਾ। ਬਸ ਹੁਣ ਤਾਂ ਲੈ ਲਿਆ ਕੰਮ ਤੇ ਕਰਦੇ ਹਾਂ ਸੀਮੈਂਟ ਪਾ ਕੇ ਘੋਲਾ ਪਾ ਕੇ ਓਕੇ ਰਿਪੋਰਟ। ਆਹ ਦੇਖੋ ਜੀ, ਘੋਲੂਆ ਪਾਉਣਾ ਕਰਤਾ ਸਟਾਰਟ ਆਪਾਂ, ਹਨੇਰਾ ਕਾਫੀ ਹੋ ਗਿਆ ਏ। ਚਲੋ ਹੁਣ ਤੁਹਾਨੂੰ ਪੂਰੀ ਪ੍ਰੋਪਰ ਫਰਸ਼ ਐਨ ਬਣਾ ਕੇ ਫੇਰ ਤੁਹਾਨੂੰ ਦਿਖਾਉਂਦੇ ਆ ਦੋਸਤੋ। ਤੇ ਵਲੌਗ ਆਪਾਂ ਸਵੇਰ ਰਿਲੀਜ਼ ਕਰਾਂਗੇ ਕਿਉਂਕਿ ਹੁਣ ਕਾਫੀ ਹਨੇਰਾ ਹੋ ਗਿਆ, ਸਵੇਰ ਰਿਲੀਜ਼ ਕਰ ਦਾਂਗੇ, ਸਵੇਰ ਤੁਸੀਂ ਵਲੌਗ ਦੇਖ ਸਕਦੇ ਹੋ ਜੀ। ਲਓ ਜੀ ਦੋਸਤੋ, ਲੇਟ ਨਾਈਟ ਦੀ ਆਪਣੀ ਫਰਸ਼ ਆ ਉਹ ਤਕਰੀਬਨ ਹੁਣ ਬਣ ਚੁੱਕੀ ਹੈ। ਹੁਣੇ ਮਿਸਤਰੀ ਗਏ ਸੀ ਘਰੋਂ ਤੇ ਮੈਂ ਕਿਹਾ ਚਲੋ ਦੋਸਤਾਂ ਨੂੰ ਦਿਖਾ ਕੇ ਤੇ ਆਪਾਂ ਵਲੌਗ ਦਾ ਕਰ ਦਈਏ ਐਂਡ। ਹਨੇਰਾ ਕਾਫੀ, ਇਸ ਲਈ ਬੈਟਰੀ ਲੈ ਕੇ ਆਇਆ ਮੈਂ। ਦੇਖੋ ਆਪਣੀ ਫਰਸ਼ ਤਕਰੀਬਨ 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 ਕੀ ਸਾਰੀ ਹੋ ਚੁੱਕੀ ਆ ਰੈਡੀ। ਚਲੋ ਕੱਲ੍ਹ ਤੱਕ ਸੁੱਕ ਜਾਏਗੀ ਦੋਸਤੋ। ਇਹਦੇ ਵਿੱਚ ਉੱਤੇ ਪਾਣੀ ਪਾ ਕੇ ਤੇ ਆਪਾਂ ਇਹਨੂੰ ਕਰ ਦਾਂਗੇ ਤਰ। ਤੇ ਦੋਸਤੋ ਮੈਂ ਚੱਲ ਦੋਸਤਾਂ ਨੂੰ ਫਰਸ਼ ਦਿਖਾ ਦਿੱਤੀ ਜਾਵੇ ਜੀ। ਜੇ ਸੋਹਣੀ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ। ਵਧੀਆ ਬਣ ਗਈ ਵੈਸੇ ਆਪਣੀ। ਸਿਰਫ ਇਹ ਇੱਥੇ ਕੱਪੜੇ ਕੁੱਪੜੇ ਧੋਣ ਵਾਸਤੇ ਹੈ, ਕੋਈ ਜ਼ਿਆਦਾ ਮਤਲਬ ਉੱਦਾਂ ਦੀ ਫਰਸ਼ ਨਹੀਂ ਹੈਗੀ।
ਚਲੋ ਜੀ, ਵਲੌਗ ਦਾ ਕਰਦੇ ਐਂਡ। ਜੇਕਰ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਹਰ ਵਾਰ ਦੀ ਤਰ੍ਹਾਂ ਮੈਂ ਇਹੀ ਕਹਿਣਾ ਚਾਹੁੰਦਾ ਤੁਹਾਨੂੰ ਸਾਰਿਆਂ ਦਾ ਵੀਡੀਓ ਵੇਖਣ ਲਈ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।